ਮਿੰਟੂ ਜੀ, ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਸੋਮਵਾਰ ਦਾ ਜਦੋਂ ਦਿਨ ਹੁੰਦਾ ਤੇ ਕੋਈ ਚੰਗੀ ਖਬਰ ਲੈ ਕੇ ਆਈਏ, ਕੋਈ ਚੰਗੀ ਖਬਰ ਨਾਲ ਸ਼ੁਰੂਆਤ ਕਰੀਏ, ਪਰ ਜਿਸ ਤਰ੍ਹਾਂ ਦਾ ਮਾਹੌਲ ਆਪਣਾ ਅੱਜ ਕੱਲ੍ਹ ਹੈ ਪੰਜਾਬ ਦਾ, ਕਈ ਵਾਰੀ ਪੋਜ਼ੀਟਿਵ ਖਬਰਾਂ ਲੱਭਦੀਆਂ ਹੀ ਨਹੀਂ, ਖਬਰਾਂ ਲੱਭਦੀਆਂ ਹੀ ਉਸ ਤਰ੍ਹਾਂ ਦੀਆਂ। ਕੋਈ ਸਵੇਰੇ ਸਵੇਰੇ ਕੋਈ ਘਟਨਾ ਇਹੋ ਜਿਹੀ ਵਾਪਰ ਜਾਂਦੀ ਆ ਜਿਹਦੇ 'ਤੇ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਆ। ਪਿਛਲੇ ਟਾਈਮ ਤੋਂ ਆਪਾਂ ਦੇਖ ਕਿ ਅੰਮ੍ਰਿਤਸਰ ਦੇ ਵਿੱਚ ਕੁਝ ਘਟਨਾਵਾਂ, ਕੁਝ ਵਾਰਦਾਤਾਂ ਐਸੀਆਂ ਹੋਈਆਂ ਜਾਂ ਕੁਝ ਧਮਕੀਆਂ ਵਗੈਰਾ ਐਸੀਆਂ ਆਈਆਂ ਜਿਹਦੇ 'ਤੇ ਲਗਾਤਾਰ ਗੱਲ ਕਰਨੀ ਪਈ। ਅਤੇ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਕਹਿੰਦੇ ਵੀ ਇੱਕ ਵਕੀਲ ਸਾਹਿਬ ਲਖਵਿੰਦਰ ਸਿੰਘ ਜੀ ਘਰੋਂ ਨਿਕਲੇ ਸੀ ਕੋਰਟ ਜਾਣ ਵਾਸਤੇ ਅਤੇ ਤਿੰਨ ਜਾਣਿਆਂ ਨੇ ਤਾਬੜਤੋੜ ਗੋਲੀਆਂ ਚਲਾਤੀਆਂ, 5 ਫਾਇਰ ਚਲਾਏ, ਜਿਹਦੇ ਵਿੱਚੋਂ ਕਹਿੰਦੇ ਕਿ 3-4 ਫਾਇਰ ਉਹਨਾਂ ਨੂੰ ਲੱਗ ਵੀ ਗਏ। ਅਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹਦੇ 'ਤੇ ਗੱਲ ਕਰਨ ਨੂੰ ਮਨ ਨਹੀਂ ਕਰਦਾ, ਪਰ ਇਹ ਬੜਾ ਜ਼ਰੂਰੀ ਹੋ ਗਿਆ। ਇਹ ਘਟਨਾਵਾਂ ਨਾ ਤਾਂ ਰੁਕ ਰਹੀਆਂ ਅਤੇ ਨਾ ਇਸ 'ਤੇ ਕੋਈ ਕੰਟਰੋਲ ਕਿਸੇ ਦਾ ਹੋ ਰਿਹਾ।
ਨਹੀਂ, ਦੇਖੋ, ਇਹਦੇ ਵਿੱਚ ਹੁਣ ਗੱਲ ਜਿਹੜੀ ਹੈ ਨਾ ਸੁਖਮ ਸਾਹਿਬ, ਉਹ ਲੈ ਦੇ ਕੇ ਤੇ ਰੈਪੀਟੀਸ਼ਨ ਵਾਲੀ ਆ।
ਜੀ।
ਠੀਕ ਹੈ ਨਾ ਜੀ?
ਜੇ law and order ਦੀ ਗੱਲ ਕਰੀਏ ਤਾਂ ਰੈਪੀਟੇਸ਼ਨ ਹੈ ਜੀ।
ਹਾਂ, ਬਿਲਕੁਲ, ਉਹ ਸਾਰੀਆਂ ਚੀਜ਼ਾਂ ਉਹੀ ਨੇ। ਹੁਣ ਦੇਖੋ, ਇਸ ਮਾਮਲੇ ਦੇ ਵਿੱਚ ਪਤਾ ਨਹੀਂ ਕੋਈ ਨਿੱਜੀ ਲਾਗ ਡਾਟ ਹੈ ਜਾਂ ਕੋਈ ਗੈਂਗਸਟਰਵਾਦ ਹੈ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਵਕੀਲਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ।
ਹੂੰ। ਜੀ।
ਇੱਦਾਂ ਮਤਲਬ ਕਿ ਮਾੜੀ ਮੋਟੀ ਗੱਲ ਤੋਂ ਜੇ ਆਪਾਂ ਦੇਖੀਏ ਤਾਂ ਵਕੀਲਾਂ ਤੋਂ ਤੇ ਊਂ ਹੀ ਕਹਿ ਲਈਏ ਕਿ ਦੂਰ ਰਹਿੰਦੇ ਆ, ਸਿਆਣੇ ਬੰਦੇ ਤੋਂ ਊਂ ਹੀ ਦੂਰ ਰਹਿੰਦੇ ਵੀ ਪੰਗਾ ਇਹਨਾਂ ਨਾਲ ਚੰਗਾ ਨਹੀਂ ਹੁੰਦਾ, ਪੰਗਾ is not ਚੰਗਾ ਵਿਦ ਵਕੀਲ।
ਹੂੰ। ਬਿਲਕੁਲ ਜੀ। ਹੂੰ।
ਤਾਂ ਹੁਣ ਇੱਥੇ ਨਿੱਜੀ ਲਾਗ ਡਾਟ ਹੋ ਸਕਦੀ ਹੈ ਜਾਂ ਕੁਝ ਇਸ ਤਰ੍ਹਾਂ ਦਾ ਹੋ ਸਕਦਾ, ਕਿਉਂਕਿ ਹੁਣ ਜਿਹੜਾ ਬੰਦਾ ਪ੍ਰੈਕਟਿਸ ਕਰਦਾ ਉਹਨੇ ਕੇਸ ਵੀ ਗੈਂਗਸਟਰਾਂ ਦੇ ਹੋ ਸਕਦਾ ਫੜੇ ਹੋਣ, ਕੀਤੇ ਹੋਣ, ਲੜੇ ਹੋਣ। ਮੈਨੂੰ ਇਸ ਮਾਮਲੇ ਬਾਰੇ ਬਿਲਕੁਲ ਪਤਾ ਨਹੀਂ ਹੈ, ਕਿਉਂਕਿ ਹਾਲੇ ਅਧਿਕਾਰਤ ਤੌਰ ਤੇ ਕੋਈ ਪੁਸ਼ਟੀ ਹੋਵੇ ਫਿਰ ਉਹ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ ਹਾਂ।
ਜੀ। ਹੂੰ।
ਫਿਲਹਾਲ ਇਹੋ ਆ ਕਿ ਜੇ ਇਹ ਮਾਮਲਾ ਮਤਲਬ ਕਿ ਇਸੇ ਤਰ੍ਹਾਂ ਗੈਂਗਸਟਰਵਾਦ ਨਾਲ ਜੁੜਿਆ ਜਾਂ ਇੱਦਾਂ ਉੱਦਾਂ ਦੀਆਂ ਜਿਹੜੀਆਂ ਇਹ ਗੱਲਾਂ ਨੇ, ਸੁਖਮ ਸਾਹਿਬ, ਇਹਨਾਂ ਚੀਜ਼ਾਂ ਤੇ ਕੰਮ ਕਰਨਾ ਚਾਹੀਦਾ।
ਜੀ।
ਕਿਉਂਕਿ ਦੇਖੋ, ਹੁਣ ਆਪਾਂ ਨਾ ਤਾਂ ਕੋਈ ਨੀਤੀ ਘਾੜੇ ਆ, ਨਾ ਕੋਈ ਪੁਲਿਸ ਫੋਰਸ ਦਾ ਹਿੱਸਾ, ਪਰ ਆਪਾਂ ਬਤੌਰ ਸਮਾਜਿਕ ਪ੍ਰਾਣੀ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਦੇ ਹਾਂ ਤਾਂ ਇੱਕ ਡਰ ਦਾ, ਸਹਿਮ ਦਾ ਮਾਹੌਲ ਜਿਹੜਾ ਹੈ ਉਹ ਸਾਡੇ ਅੰਦਰ ਵੀ ਚੱਲਦਾ ਹੈ, ਆਲੇ ਦੁਆਲੇ ਵੀ ਚੱਲਦਾ ਹੈ।
ਜੀ। ਹੂੰ। ਬਿਲਕੁਲ ਬਿਲਕੁਲ
ਤੇ ਇਹ ਨਹੀਂ, ਮੈਂ ਅੱਜ ਕਿਸੇ ਕਾਰੋਬਾਰੀ ਨਾਲ ਬੈਠਾ ਸਾਂ, ਰਾਜਸਥਾਨ ਤੋਂ ਸਨ ਉਹ ਕਹਿੰਦੇ ਆ ਕਿ ਇਹ ਤੇ ਹੁਣ ਜਿਹੜਾ ਦੌਰ ਆ ਸਾਡੇ ਵੱਲ ਵੀ ਬਹੁਤ ਚੱਲ ਪਿਆ।
ਜੀ।
ਰਾਜਸਥਾਨ ਦਾ ਕਾਰੋਬਾਰੀ ਦੱਸ ਰਿਹਾ ਸੀਗਾ।
ਹੂੰ।
ਪੰਜਾਬ ਦਾ ਇੱਕ ਅਫਸਰ ਮਤਲਬ ਕਿ ਚਿੰਤਤ ਹੋ ਰਿਹਾ ਸੀਗਾ ਪੰਜਾਬ ਦੀ ਜਵਾਨੀ ਜਾਂ ਮੌਜੂਦਾ ਹਾਲਾਤ ਨੂੰ ਲੈ ਕੇ।
ਹੂੰ। ਜੀ।
ਤੇ ਗੱਲ ਇਹ ਆ ਕਿ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ, ਮੈਂ ਵਾਰ-ਵਾਰ ਕਹਿਣਾ, ਵਾਰ-ਵਾਰ ਕਹਿਣਾ, ਪਤਾ ਨਹੀਂ ਕਿਉਂ ਮੈਨੂੰ ਕਦੇ-ਕਦੇ ਇੱਦਾਂ ਲੱਗਦਾ ਸੁਖਮ ਸਾਹਿਬ ਕਿ ਆਮ ਆਦਮੀ ਪਾਰਟੀ ਆਪ ਪਤਾ ਨਹੀਂ ਇਸ ਤੋਂ ਵੱਧ, ਕਿਉਂਕਿ ਉਹਨਾਂ ਦੇ ਕੋਲ 90 ਤੋਂ ਵੱਧ ਦਾ ਮੈਂਡੇਟ ਸੀਗਾ, ਆਪ ਤੇ ਪਤਾ ਨਹੀਂ ਉਹ ਇਸ ਤੋਂ ਮਜ਼ਬੂਤ ਹੋਏਗੀ ਕਿ ਨਹੀਂ, ਪਰ ਜਿਸ ਤਰ੍ਹਾਂ ਦੇ ਹਾਲਾਤ ਕਾਰੋਬਾਰੀਆਂ ਦੇ ਜਾਂ ਲਾ ਕਾਨੂੰਨੀ ਦੇ ਆਪਾਂ ਦੇਖਦੇ ਪਏ ਆ, ਇਹ ਭਾਜਪਾ ਨੂੰ ਜ਼ਰੂਰ ਮਜ਼ਬੂਤ ਕਰਨਗੇ, ਕਿਉਂਕਿ ਬਿਲਕੁਲ ਇਦਾਂ ਹੀ ਲੱਗਦਾ ਕਿ ਭਾਜਪਾ ਨੂੰ ਹੀ ਤੁਸੀਂ ਇੱਕ ਤਰ੍ਹਾਂ ਨਾਲ ਇੱਥੇ ਪੱਕੇ ਪੈਰੀਂ ਕਰ ਰਹੇ ਹੋ।
ਜੀ। ਹਾਂ, ਬਿਲਕੁਲ ਬਿਲਕੁਲ, ਇਹ ਤੁਸੀਂ ਅਕਸਰ ਗੱਲ ਕਰਦੇ ਹੋ ਕਿ ਉਹਨਾਂ ਕੋਲ ਇੱਕ ਮੌਕਾ ਛੱਡ ਰਹੇ ਨੇ। ਜੀ।
ਜਿੱਦਾਂ ਤੁਸੀਂ ਮਤਲਬ ਕਿ ਇੱਕ ਮੁੱਦੇ ਤੇ ਦੇਖ ਲਓ ਕਿ ਸੰਜੇ ਵਰਮਾ ਵਾਲਾ ਮਾਮਲਾ ਸੀ, ਵੇਅਰਵੈਲ ਵਾਲਾ, ਤਾਂ ਉਹਦੇ 'ਚ ਕੀ ਹੋਇਆ ਅੱਗੇ ਜਾ ਕੇ ਤੁਸੀਂ ਉਹ ਸਾਰੀ ਗੱਲ ਅੱਗੇ ਵੀ ਸੁਣੀ ਹੋਣੀ ਆ, ਪੜ੍ਹੀ ਵੀ ਹੋਣੀ ਆ ਕਿਤੇ ਨਾ ਕਿਤੇ, ਕਿ ਕਾਰੋਬਾਰੀਆਂ ਦੇ ਵਿੱਚ ਬੇਚੈਨੀ ਪੈਦਾ ਹੋ ਗਈ ਤੇ ਉਸ ਬੇਚੈਨੀ ਦਾ ਫਾਇਦਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਭਾਜਪਾ ਨੂੰ ਮਿਲਦਾ ਹੀ ਆ।
ਜੀ ਜੀ। ਹੂੰ।
ਤੇ ਭਾਜਪਾ ਨੇ ਹੁਣ ਇਹੋ ਜਿਹੇ ਮਾਮਲਿਆਂ ਤੇ ਰਾਜਨੀਤੀ ਜਿਹੜੀ ਆ ਉਹ ਕਹਿ ਲਓ ਕਿਸੇ ਦੇ ਰੂਪ ਦੇ ਵਿੱਚ ਕਰਨੀ ਸਟਾਰਟ ਵੀ ਕਰ ਦਿੱਤੀ ਹੈ ਜੀ।
ਜੀ ਜੀ। ਹੂੰ। ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਦੇਖੋ, ਦੋਸਤ ਵੀ ਫਿਕਰ ਕਰ ਰਹੇ ਨੇ, ਸਿੱਧੂ ਸਾਹਿਬ ਕਹਿ ਰਹੇ ਨੇ ਕਿ ਬਾਈ ਜੀ ਤੁਸੀਂ ਆਪਣਾ ਖਿਆਲ ਰੱਖੋ ਕਿ ਤੁਹਾਡੇ ਵਰਗੇ ਪੱਤਰਕਾਰਾਂ ਦੀ ਸਾਨੂੰ ਲੋੜ ਹੈ। ਤੇ ਮਾਹੌਲ ਜਿਹੜਾ ਨਾ ਉਹ ਇੱਕ ਆਮ ਬੰਦੇ ਵਾਸਤੇ ਵੀ ਉਹੋ ਜਿਹਾ ਹੀ ਹੋਇਆ ਪਿਆ ਅੱਜ ਕੱਲ੍ਹ। ਤੇ ਇੱਕ ਆਮ ਬੰਦੇ ਨੂੰ ਜਿਹੜੀ ਕੋਈ ਜਾਣ ਪਛਾਣ ਹੈ ਜਾਂ ਕੋਈ ਕਿਸੇ ਫੀਲਡ ਦੇ ਵਿੱਚ ਕੰਮ ਕਰ ਰਿਹਾ, ਉਹਨੂੰ ਤੇ ਹੈ ਹੀ ਫਿਕਰ, ਆਮ ਬੰਦੇ ਵਾਸਤੇ ਵੀ ਐਸਾ ਹੀ ਹੋ ਗਿਆ ਕੰਮ।
ਇਹ ਦੇਖੋ, ਗੱਲ ਇਹ ਆ ਕਿ ਸੇਫਟੀ ਤੁਸੀਂ ਕਰੋਗੇ ਕਿੱਥੇ? ਨਾ ਤਾਂ ਬੰਦਾ, ਮੈਂ ਅੱਗੇ ਕਿਹਾ ਕਿ ਹਸਪਤਾਲ 'ਚ ਸੇਫ ਹੈ, ਨਾ ਜੇਲ੍ਹ 'ਚ ਸੇਫ ਹੈ, ਨਾ ਆਪਣੇ ਘਰ 'ਚ ਸੇਫ ਹੈ, ਨਾ ਉਹ ਗੱਡੀ 'ਚ ਤੁਰਿਆ ਜਾਂਦਾ ਸੇਫ ਆ, ਤਾਂ ਤੁਸੀਂ ਕਰ ਕੀ ਲਓਗੇ?
ਜੀ। ਹੂੰ।
ਵੱਧ ਤੋਂ ਵੱਧ ਲੈ ਦੇ ਕੇ ਤੁਸੀਂ ਇੱਕ ਵੈਪਨ ਰੱਖ ਲਓ ਕਿ ਮੇਰੀ ਗੱਲ ਸੁਣੋ, ਚਾਹੇ ਜਗਾਨਾ ਲੈ ਲਓ, ਠੀਕ ਹੈ ਜੀ, ਤੁਸੀਂ ਜਗਾਨਾ ਇੱਕ ਲੈ ਲਿਆ, ਜਾਇਜ਼ ਜਾਂ ਨਜਾਇਜ਼ ਆ ਛੱਡ ਦਿਓ ਗੱਲ।
ਜੀ। ਹੂੰ।
ਹੁਣ ਤੁਸੀਂ ਹਰ ਟਾਈਮ ਉਹਨੂੰ ਉਂਗਲ ਤੇ ਘੁਮਾਉਣ ਹੋ ਰਹੇ,
ਬਿਲਕੁਲ। ਵੀ 24 ਘੰਟੇ ਬੰਦਾ ਕੌਂਸ਼ੀਅਸ ਹੋ ਹੀ ਨਹੀਂ ਸਕਦਾ, ਇੰਨਾ ਸੁਚੇਤ ਰਹਿ ਨਹੀਂ ਸਕਦਾ।
ਠੀਕ ਹੈ ਨਾ ਜੀ। ਗੱਲ ਇਹ ਆ ਕਿ ਹੁਣ ਪਤਾ ਹੀ ਨਹੀਂ ਲੱਗਦਾ ਕਿ ਪਿੱਛੋਂ ਆ ਕੇ ਪੁਰਪੜੀ 'ਚ ਕਿੰਨੇ ਠੋਕ ਦੇਣੀ ਆ, ਕਿੰਨੇ ਭੜਕਾ ਦੇਣਾ।
ਜੀ, ਸੱਚੀ ਗੱਲ।
ਹੁਣ ਸਿੱਧੂ ਮੂਸੇ ਵਾਲੇ ਕੋਲ ਕਿੱਡਾ ਤਗੜਾ ਵੈਪਨ ਸੀ, ਪਰ ਜਦੋਂ ਉਹ ਆਏ ਉਹਨਾਂ ਦੇ ਕੋਲ ਉਹ ਤੋਂ ਵੀ ਤਗੜੇ ਹਥਿਆਰ ਸੀ।
ਹੂੰ। ਜੀ।
ਸੋ ਇਸ ਕਰਕੇ ਠੀਕ ਹੈ, ਇਹਨਾਂ ਦੀ ਚਿੰਤਾ ਜਾਇਜ਼ ਆ, ਪਿਆਰ ਹੈ ਤੇ ਬੜਾ ਭਾਗਾਂ ਵਾਲਾ ਕੋਈ ਮਨੁੱਖ ਹੁੰਦਾ ਹੈ ਜਿਹਦੀ ਚਿੰਤਾ ਉਹ ਵਿਅਕਤੀ ਕਰਦੇ ਹੋਣ ਜਿਨ੍ਹਾਂ ਦੇ ਨਾਲ ਉਹਦਾ ਕੋਈ ਦੁਨਿਆਵੀ ਰਿਸ਼ਤਾ ਨਾ ਹੋਵੇ।
ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ, ਕੋਈ ਖੂਨ ਦਾ ਸੰਬੰਧ ਨਾ ਹੋਵੇ, ਹੈ ਨਾ, ਜੁੜਿਆ ਹੋਵੇ ਬਸ।
ਚਿੰਤਾ ਇਹਨਾਂ ਦੀ ਜਾਇਜ਼ ਆ, ਵਾਜਬ ਆ। ਹਾਂਜੀ, ਅਸੀਂ ਵੀ ਇਹਨਾਂ ਭੈਣ ਭਰਾਵਾਂ ਦੀ ਵੀ ਗੱਲ ਕਰਦੇ ਹਾਂ, ਇਹਨਾਂ ਦੇ ਬੱਚਿਆਂ ਦੀ ਗੱਲ ਕਰਦੇ ਹਾਂ ਕਿ ਸਾਰੇ ਸੇਫ ਹੋਣ, ਪਰ ਜਿਹੋ ਜਿਹਾ ਮਾਹੌਲ ਬਣ ਗਿਆ ਸੂਖਮ ਸਾਹਿਬ, ਜਗ੍ਹਾ ਸੇਫ ਲੱਭਦੀ ਨਹੀਂ ਕੋਈ।
ਜੀ।
ਮੈਂ ਅੱਗੇ ਕਹਿੰਦਾ ਕਿ ਸ਼ਮਸ਼ਾਨ ਘਾਟ ਆ ਜਿਹੜਾ, ਉਹੀ ਸਭ ਤੋਂ ਕਹਿ ਲਓ ਕਿ ਇਸ ਵੇਲੇ ਦਾ ਪੀਸਫੁਲ ਇਲਾਕਾ ਹੈ।
ਹੂੰ। ਜੀ, ਸੱਚੀ ਗੱਲ ਹੈ ਤੁਹਾਡੀ, ਪਰ ਖੈਰ ਉੱਥੇ ਜਾਣ ਤੋਂ ਪਹਿਲਾਂ ਬੰਦਾ ਜ਼ਿੰਦਗੀ ਸੰਘਰਸ਼ ਬੜੇ ਕਰਦਾ ਕਿ ਉੱਥੇ ਨਾ ਜਾਇਆ ਜਾਵੇ।
ਉਹੀ ਨਾ ਜੀ ਕਿ ਬਸ ਉੱਥੇ ਮਰ ਗਏ ਤੇ ਉੱਥੇ ਸ਼ਾਂਤੀ ਨਾਲ ਬੈਠੇ ਰਹੋ, ਉੱਥੇ ਕੋਈ ਹੈ ਨਹੀਂਗਾ।
ਹੂੰ।
ਅੱਜ ਕੱਲ੍ਹ ਉੱਥੇ ਵੀ ਚਲੇ ਜਾਂਦੇ, ਸਮਾਨ ਸਮੂਨ ਲਾਉਣ ਵਾਲੇ ਬੜਾ ਰੌਲਾ ਪਾਉਂਦੇ ਨੇ।
ਜੀ। ਹਾਂ, ਬਿਲਕੁਲ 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 ਜੀ। ਖੈਰ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਤੇ ਕਾਫੀ ਸਾਰੀਆਂ ਗੱਲਾਂ ਨੇ, ਇੱਕ ਪ੍ਰਵੀਨ ਕੌਰ ਜੀ ਦਾ ਕਮੈਂਟ ਵੀ ਹੈ, ਆਪਾਂ ਉਹ ਵੀ ਪੜ੍ਹਦੇ ਹਾਂ। ਉਸ ਤੋਂ ਪਹਿਲਾਂ ਮੇਰੇ ਹੱਥ ਦੇ ਵਿੱਚ ਕੁਝ ਕਾਗਜ਼ ਨੇ ਜੀ। ਇਹ ਇੱਕ FIR ਹੈ ਮਿੰਟੂ ਜੀ, ਇਹ ਥਾਣਾ ਗੋਇੰਦਵਾਲ ਸਾਹਿਬ ਦੀ ਹੈ।
ਗੋਇੰਦਵਾਲ
ਹਾਂਜੀ, ਤੇ ਬਰਖਲਾਫ ਜਿਹਦੇ ਹੈ ਗੁਰਵਿੰਦਰ ਸਿੰਘ ਉਰਫ ਗੋਰੂ ਪੁੱਤਰ ਕਸ਼ਮੀਰ ਸਿੰਘ, ਕਸ਼ਮੀਰ ਸਿੰਘ ਪੁੱਤਰ ਚਰਨ ਸਿੰਘ ਵਾਸੀਆਂ ਪਿੰਡ ਚੰਬਾ ਖੁਰਦ ਹੈ ਤੇ ਜੀ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਚੰਬਾ ਹੈਗਾ ਜੀ, ਖਡੂਰ ਸਾਹਿਬ।
ਤੇ ਦੋਸ਼ ਇਹਨਾਂ ਤੇ ਹੈ ਕਿ 18 ਸਾਲਾ ਲੜਕੀ ਦਾ ਜਬਰਨ ਇਹਨਾਂ ਨੇ ਰਸਤਾ ਰੋਕ ਕੇ ਬਈ ਛੇੜਛਾੜ ਕੀਤੀ ਹੈ, ਗਾਲੀ ਗਲੋਚ ਕੀਤਾ ਹੈ, ਕੁੱਟਮਾਰ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਤੇ ਦੱਸਦੇ ਆ ਕਿ ਗੁਆਂਢੀ ਨੇ ਉਹਨਾਂ ਦੇ ਜਿਸ ਲੜਕੀ ਨੂੰ ਇਹ ਛੇੜਿਆ।
ਗੁਆਂਢੀ।
ਇਹ ਮਸਲਾ ਕੀ ਹੈ ਮਿੰਟੂ ਜੀ? ਮੈਂ ਤਾਂ ਥੋੜ੍ਹਾ ਜਿਹਾ ਇੰਨਾ ਕੁ ਪੜ੍ਹਿਆ ਹੈ
ਮੈਂ ਬਿਲਕੁਲ ਇਹਦੇ ਵਿੱਚ ਮੈਂ ਇੱਕ ਉਹਨਾਂ ਦੀ ਕੰਪਲੇਂਟ ਵੀ ਪੜ੍ਹੀ ਹੋਈ ਆ ਜਿਹੜੀ ਪਹਿਲਾਂ ਇਹਨਾਂ ਨੇ ਦਿੱਤੀ ਸੀ। ਇਹ ਤੇ ਕਿਤੇ ਹੁਣ ਜਾ ਕੇ ਪਰਚਾ ਹੋਇਆ।
ਜੀ।
ਬੇਸਿਕਲੀ ਉਹ ਬੰਦਾ ਸ਼ਾਇਦ ਆਮ ਆਦਮੀ ਪਾਰਟੀ ਦਾ ਵੀ ਆ ਤੇ ਪੰਚਾਇਤ ਮੈਂਬਰ ਵੀ ਆ।
ਹੂੰ
ਇਹ ਜਿਹੜੀ ਫੈਮਿਲੀ ਆ, ਸਾਰੀ ਫੌਜੀਆਂ ਦੀ ਫੈਮਿਲੀ ਆ, ਜਿਹੜੀ ਪੀੜਤ ਧਿਰ ਕਹਿ ਲਓ ਜਾਂ ਕੁੜੀ ਵਾਲੀ ਧਿਰ ਕਹਿ ਲਓ।
ਜੀ। ਹੂੰ ਹੂੰ
ਇਹਨਾਂ ਦੇ ਬਜ਼ੁਰਗ ਦੀ ਇੱਕ ਸ਼ਾਇਦ ਮੈਂ ਵੀਡੀਓ ਵੀ ਵੇਖੀ ਹੈ ਜੀ।
ਜੀ।
ਤੇ ਮਤਲਬ ਕਿ ਤੁਸੀਂ ਹਿਸਾਬ ਲਾ ਲਓ ਕਿ ਇਹ ਦੋਸ਼ ਨੇ ਕਥਿਤ ਤੌਰ ਤੇ ਕਿ ਸਕੂਟੀ ਦੀ ਚਾਬੀ ਚੁੱਬੀ ਵੀ ਕੱਢੀ ਹੈ, ਕੁੜੀ ਨੂੰ ਘੇਰਿਆ ਗਿਆ, ਪਰ ਬਾਵਜੂਦ ਇਸ ਦੇ ਪੁਲਿਸ ਨੇ ਗੱਲ ਗੌਲੀ ਨਹੀਂ।
ਹਾਂਜੀ। ਹੂੰ
ਇਹ ਤੇ ਫਿਰ ਮਾੜਾ ਮੋਟਾ ਜਦੋਂ ਉਹ ਬੋਲੇ, ਜਦੋਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਕੁਛ ਤੁਹਾਨੂੰ ਪਤਾ ਹੀ ਆ, ਫਿਰ ਅੱਜ ਕੱਲ੍ਹ ਜਿਹੜੀਆਂ ਪੋਲੀਟੀਕਲ ਜਮਾਤਾਂ ਨੇ, ਸਿਆਸੀ ਤਨਜ਼ੀਮਾਂ ਨੇ, ਉਹਨਾਂ ਦੇ ਬੰਦੇ ਹੁੰਦੇ ਆ, IT ਚਲਾਉਂਦੇ ਆ, ਵੇਂਹਦੇ ਆ, ਕਰਦੇ ਆ ਜਿਹੜੇ, ਉਹ ਫਿਰ ਮੁੱਦੇ ਨੂੰ ਉਭਾਰਦੇ ਆ, ਚੁੱਕਦੇ ਆ।
ਹੂੰ
ਤਾਂ ਇਸ ਤਰ੍ਹਾਂ ਜਦੋਂ ਮੁੱਦਾ ਅੱਗੇ ਵੱਧਦਾ ਹੈ ਤੇ ਕਿਤੇ ਜਾ ਕੇ ਕੋਈ ਗੱਲ ਸੁਣੀ ਜਾਂਦੀ ਆ।
ਜੀ।
ਇਸ ਮਾਮਲੇ ਦੇ ਵਿੱਚ ਸ਼ਰਮਨਾਕ ਗੱਲ ਇਹ ਆ ਕਿ ਪੁਲਿਸ ਨੇ ਪਹਿਲਾਂ ਗੌਲਿਆ ਹੀ ਨਹੀਂ।
ਹੂੰ
ਹੁਣ FIR ਤੇ ਸ਼ਾਇਦ ਕੱਟ ਦਿੱਤੀ ਆ ਤੇ ਦੱਸਦੇ ਅਰੈਸਟ ਨਹੀਂ ਹੋਈ ਹੁਣ ਤੱਕ।
ਹੂੰ।